ਸਬ ਡਿਵੀਜ਼ਨ ਕਸਬਾ ਭੁਲੱਥ 'ਚ ਟਰੈਫਿਕ ਇੰਚਾਰਜ ਏਐਸਆਈ ਸੁਖਵਿੰਦਰ ਸਿੰਘ ਤੇ ਏਐਸਆਈ ਗੁਰਦੀਪ ਸਿੰਘ ਵੱਲੋਂ ਨਡਾਲਾ ਚੌਂਕ ਭੁਲੱਥ ਵਿਖੇ ਨਾਕਾਬੰਦੀ ਦੌਰਾਨ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮਾੜੇ ਅਨਸਰਾਂ ਨੂੰ ਨੱਥ ਪਾਉਣ ਸੰਬੰਧੀ ਟਰੈਫਿਕ ਨਿਯਮਾਂ ਨੂੰ ਬਰਕਰਾਰ ਰੱਖਦੇ ਹੋਏ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ ਕਿ ਕਾਨਵੈਂਟ ਸਕੂਲ ਭੁਲੱਥ ਦੇ ਵਿਦਿਆਰਥੀਆਂ ਵੱਲੋਂ ਹੁੱਲੜਬਾਜ਼ੀ ਕਰਦਿਆਂ ਮੋਟਰਸਾਈਕਲ ਦੇ ਸਟੰਟ ਕਰਵਾਏ ਜਾ ਰਹੇ ਸਨ, ਜਿਨ੍ਹਾਂ ਨੂੰ ਰੋਕ ਕੇ ਟਰੈਫਿਕ ਇੰਚਾਰਜ ਵੱਲੋਂ ਸਮਝਾਉਂਦੇ ਹੋਏ ਹਦਾਇਤਾਂ ਕੀਤੀ ਗਈ ਕਿ ਅਜਿਹਾ ਕਰਨ ਨਾਲ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਤੇ ਵਾਰਨਿੰਗ ਚਲਾਨ ਵੀ ਕੱਟੇ ਗਏ। ਇਸ ਮੌਕੇ ਹੁੱਲੜਬਾਜ਼ੀ ਕਰਨ ਵਾਲੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਬੁਲਾ ਕੇ ਸਮਝਾਇਆ ਗਿਆ ਕਿ ਉਹ ਆਪਣੇ ਬੱਚਿਆਂ ਨੂੰ ਅਜਿਹਾ ਕਰਨ ਤੋਂ ਵਰਜਨ। ਰਾਜੇਸ਼ ਕੁਮਾਰ ਕੰਨੂ ਦੀ ਵਿਸ਼ੇਸ਼ ਰਿਪੋਰਟ।
ਬਈ ਪੁਲ ਤੇ ਤੁਸੀਂ ਜਿਹੜੇ ਬੱਚੇ ਕਾਨਵੈਂਟ ਸਕੂਲ ਦੇ ਹੁੱਲੜਬਾਜ਼ੀ ਕਰਦੇ ਸੀਗੇ, ਅੱਜ ਤੁਸੀਂ ਨਾਕਾਬੰਦੀ ਕੀਤੀ ਆ ਤੇ ਬੱਚਿਆਂ ਨੂੰ ਰੋਕਿਆ ਗਿਆ, ਉਹਨਾਂ ਕੋਲ ਲਾਇਸੈਂਸ ਨਹੀਂ ਬਰਾਮਦ ਹੋਏ ਪਾਏ ਗਏ, ਤੇ ਉਹਨਾਂ ਸੰਬੰਧ ਵਿੱਚ ਤੁਸੀਂ ਕੀ ਗੱਲ ਕਹਿਣਾ ਚਾਹੁੰਦੇ ਆ?
ਮਾਨਯੋਗ ਐਸਐਸਪੀ ਸਾਹਿਬ ਬਹਾਦਰ ਕਪੂਰਥਲਾ ਜੀ ਵੱਲੋਂ ਸਾਨੂੰ ਇੱਥੇ ਭੁਲੱਥ ਏਰੀਏ ਦੇ ਵਿੱਚ ਟ੍ਰੈਫਿਕ ਕੰਟਰੋਲ ਵਾਸਤੇ ਲਗਾਇਆ ਗਿਆ। ਅੱਜ ਸਾਨੂੰ ਕੋਈ ਇੰਟੀਮੇਸ਼ਨ ਮਿਲੀ ਵੀ ਜਿਹੜੇ ਕਾਨਵੈਂਟ ਸਕੂਲ ਹੈ ਅ, ਭੁਲੱਥ, ਇੱਥੇ ਬੱਚੇ ਹੁੱਲੜਬਾਜ਼ੀ ਕਰਦੇ, ਸਕੂਟਰੀ ਦੇ ਸਟੰਟ ਮਰਾਉਂਦੇ, ਮੋਟਰਸਾਈਕਲ ਦੇ ਸਟੰਟ ਮਰਾਉਂਦੇ ਆ। ਇਹਦੇ ਰਿਗਾਰਡਿੰਗ ਅਸੀਂ ਅੱਜ ਆਪਾਂ ਬਾਹਰ ਸਕੂਲ ਦੇ ਨਾਕਾਬੰਦੀ ਕੀਤੀ ਗਈ ਔਰ ਨਾਕਾਬੰਦੀ ਉਪਰੰਤ ਬੱਚਿਆਂ ਨੂੰ ਇਹਨਾਂ ਦੀ ਸਕੂਟਰੀ ਦੇ ਕਾਗਜ਼ ਪੱਤਰ ਵਗੈਰਾ ਚੈੱਕ ਕੀਤੇ ਗਏ, ਜੋ ਇਹਨਾਂ ਦੇ ਮਾਂ-ਬਾਪ ਵੀ ਮੌਕੇ ਤੇ ਮੌਜੂਦ ਹਾਜ਼ਰ ਆ ਗਏ ਇਹਨਾਂ ਨੂੰ ਛਡਾਉਣ ਵਾਸਤੇ। ਠੀਕ ਹੈ ਜੀ। ਇਸ ਸੰਬੰਧੀ ਇਹਨਾਂ ਨੂੰ ਵਾਰਨਿੰਗ ਚਲਾਨ ਕਰਕੇ ਆਪਾਂ ਇਹਨਾਂ ਨੂੰ ਹਦਾਇਤ ਕੀਤੀ ਗਈ ਵੀ ਗਾਂਹ ਵਾਸਤੇ ਕੋਈ ਵੀ ਬੱਚੇ ਨੂੰ ਇਹ ਸਕੂਟਰੀ ਜਿਹੜੀ ਮਾਂ-ਬਾਪ ਨਾ ਦੇਣ। ਜੇਕਰ ਦੁਬਾਰਾ ਇਹ ਸਕੂਟਰੀ ਤੇ ਇੱਥੇ ਆਉਣਗੇ, ਸਰਕਾਰੀ ਬੱਸ ਅੰਦਰੋਂ ਜਿਹੜੀ ਸਕੂਲ ਦੀ ਬੱਸ ਹੈ ਉਹਦੇ ਵਿੱਚ ਬੈਠ ਕੇ ਆਉਣ, ਜੋ ਫੀਸ ਉਹਦੀ ਬਣਦੀ ਉਹਨਾਂ ਨੂੰ ਦੇਣ। ਠੀਕ ਹੈ ਜੀ। ਜੇਕਰ ਇਹ ਦੁਬਾਰਾ ਇੱਥੇ ਆਉਣਗੇ ਤਾਂ ਇਹਨਾਂ ਦਾ ਕਾ- ਕਾਨੂੰਨੀ ਕਾਰਵਾਈ ਜੋ ਬਣਦੀ ਕਾਰਵਾਈ ਕਰਾਂਗੇ ਇਹਨਾਂ ਤੇ।
ਠੀਕ।